ਹਾਂਜੀ, ਸਾਰੇ ਭਾਈਆਂ ਨੂੰ Punjab pigeons ਲੋਫਟ ਦੇਖ ਰਹੇ ਨੂੰ ਬਹੁਤ ਬਹੁਤ ਸਵਾਗਤ ਆ ਆਪਣੇ ਚੈਨਲ ਤੇ। ਅੱਜ ਆਪਾਂ ਵਿੱਕੀ ਉਸਤਾਦ ਜੀ ਰਾਠਾ ਪਾਰਟੀ ਨੂੰ ਜਿਹੜੇ ਉਹਨਾਂ ਦੇ ਨਾਲ Shakur thekedar ਜੀ ਜਿਹੜੇ ਆਪਣੇ ਪਟੈਂਟਾਂ ਵਾਲੇ, ਜਿਨ੍ਹਾਂ ਨੂੰ ਅਕਸਰ ਸਾਰੇ ਲੋਕ ਜਾਣਦੇ ਨੇ, ਉਸਤਾਦ ਜੀ ਲਵੇ ਆਪਾਂ ਆਏ ਆ। ਇਹਨਾਂ ਦਾ ਉਸਤਾਦ ਜੀ ਦਾ ਜਿਵੇਂ ਕਿ ਸਭ ਨੂੰ ਪਤਾ ਹੈ, ਦੂਰ ਦੂਰ ਤੱਕ, ਦਿੱਲੀ ਤੱਕ, ਸਾਰੇ ਆਲਮੋਸਟ ਪੰਜਾਬ 'ਚ ਵੀ ਪਟੈਂਟਾਂ ਦਾ ਸ਼ੌਂਕ ਹੈ। ਠੀਕ ਹੈ ਜੀ। ਅੱਜ ਉਸਤਾਦ ਜੀ ਨੇ ਆਪਾਂ ਨੂੰ ਮੌਕਾ ਦਿੱਤਾ ਵੀ ਕੁਝ ਜੋੜੇ ਆਪਾਂ ਉਸਤਾਦ ਜੀ ਦੇ ਦਿਖਾ ਰਹੇ ਆ। ਲੋ ਜੀ, ਕਰੋ ਸ਼ੌਂਕ ਜੀ। ਉਸਤਾਦ ਜੀ, ਦਿਖਾਓ ਜੀ ਆਪਣੀ ਪਟੈਂਟਾਂ ਦੀ ਨਸਲ ਹੈ ਜਿਹੜੀ।
ਆ ਲਓ ਜੀ, ਕਾਰਨੀ ਨੇ
ਅੱਖ ਦੇਖੋ, ਸਭ ਤੋਂ ਪਹਿਲਾਂ ਅੱਖ,
ਅੱਛਾ ਆਹ ਪਟਾ ਆਪਣੇ ਐ ਨਹੀਂ ਹੈਗਾ ਵੀ ਛਾਤੀ ਤੇ ਪਟਾ ਹੋਊ।
ਅੱਖ ਪਟਾ ਹੋਦੀ, ਪਰਾਂ ਦੀ ਗੁਲਾਈ,
ਵਾਹ ਜੀ ਵਾਹ,
ਬਣ ਬਣਾਉਣ ਦਾ ਆਪਾਂ ਨੂੰ ਚਸਕਾ, ਇਸ ਕਰਕੇ ਬਣਾਏ ਬਿਨਾਂ ਮੈਂ ਰੱਖਦਾ ਨਹੀਂ ਕਬੂਤਰ, ਜ਼ਿਆਦਾ ਪਸੰਦ ਉਹੀ ਆਉਂਦੇ ਨੇ।
ਵਾਹ ਜੀ ਵਾਹ। ਮਤਲਬ ਜੀ ਤੁਹਾਨੂੰ ਬਣੇ ਹੋਏ ਪਟੈਂਟ ਵੱਧ ਪਸੰਦ ਨੇ ਜੀ?
ਹਾਂ, ਆਹ ਮਰੀਨ ਦੀ ਕਾਰਨੀ, ਆਹ ਨਰ ਹੈ ਇਹਦੇ ਨਾਲ।
ਵਾਹ ਜੀ ਵਾਹ। ਦੇਖ ਸਕਦੇ ਹੋ ਦੋਸਤੋ ਤੁਸੀਂ ਕਾਸ਼ਨੀ ਪਟੈਂਟਾਂ ਦਾ, ਇਹਦੇ ਤੇ ਮਿਹਨਤ ਹਲੇ ਚੱਲ ਰਹੀ ਹੈ ਉਸਤਾਦ ਜੀ।
ਬਸ ਹਾਂ, ਚੱਲ ਇਹ ਆ ਵੀ ਗਾਹਾਂ ਨੂੰ ਬਣ ਜਾ, ਇਹ ਚੱਪ ਬਣ ਜਾਣਗੇ ਦੋਵੇਂ ਪਾਸਿਓਂ।
ਵਾਹ ਜੀ ਵਾਹ। ਕੀ ਕੁਝ ਬਣ ਜਾਊਗਾ ਉਸਤਾਦ ਜੀ ਇਹਦਾ? ਵਾਹ ਜੀ ਵਾਹ,
ਅੰਦਰਲੇ ਪਾਸੇ
ਹਾਂਜੀ, ਅੰਦਰਲੀਆਂ ਪਰੀਆਂ ਬਣ ਜਾਣਗੀਆਂ, ਬਰੀਕ ਗੰਢੇ, ਫਿਰ ਲਾਜਵਾਬ ਬਣ ਜਾਣਾ।
ਚੂੜੀਆਂ ਭਰੀਆਂ,
ਵਾਹ ਜੀ ਵਾਹ, ਵਾਹ ਜੀ ਵਾਹ।
ਚੂੜੀਆਂ ਭਰੀਆਂ
ਉਸਤਾਦ ਜੀ ਛੱਡ ਕੇ ਦਿਖਾਓ ਇਹ ਜੋੜਾ, ਉੱਪਰ ਛੱਡ ਕੇ ਦਿਖਾ ਦਿਓ ਭਾਵੇਂ।
ਉੱਪਰ ਉੱਪਰ ਉੱਪਰ
ਹਾਂ ਹਾਂ, ਉੱਥੇ ਛੱਡ ਦਿਓ ਜੀ, ਛੱਡ ਦਿਓ ਜੀ, ਕੋਈ ਨਹੀਂ ਕੋਈ ਨਹੀਂ, ਛੱਡ ਦਿਓ, ਛੱਡ ਦਿਓ। ਆਹ ਨਾਰਾ ਜੀ ਦੋਸਤੋ, ਇਹ ਮਦੀਨਾ ਹੈ।
ਉੱਥੇ ਛੱਡ।
ਇਹਨਾਂ ਨੇ ਪੱਠੇ ਪੁੱਠੇ ਕੱਢੇ ਨੇ ਉਸਤਾਦ ਜੀ?
ਕੱਢਣ ਦੇ ਲਿਆਂਦੇ
ਅੱਛਾ ਜੀ, ਹੁਣ ਨਵਾਂ ਜੋੜਾ ਲਾਇਆ ਜੀ ਇਹ।
ਲੈ ਵੀ ਤੂੰ।
ਕਾਲੇ ਬਨੈਣ, ਚੂੜੀਆਂ ਪਰੀਆਂ ਬਣੀਆਂ ਹੋਈਆਂ, ਪੂਰਾ ਪਟਾ। ਪਟੇ ਦਾ ਮਤਲਬ ਪਟਾ, ਹਾਰ ਨਹੀਂ, ਇਹਨੂੰ ਲੋਕੀ ਪਟੈਣ ਕਹੇ ਜਾਂਦੇ ਆ।
ਵਾਹ ਜੀ ਵਾਹ। ਦੇਖ ਸਕਦੇ ਹੋ ਦੋਸਤੋ ਤੁਸੀਂ ਕਲਾਕਾਰੀ ਦੇਖੋ ਕਬੂਤਰਾਂ ਤੇ।
ਟਾਈਮ ਲੱਗਦਾ ਜੀ ਇਹਨਾਂ ਦੇ, ਇਹ ਠੇਕੇਦਾਰੀ ਮਿਹਨਤ ਹੈ ਸਾਰੀ ਜ਼ਿੰਦਗੀ।
ਵਾਹ ਜੀ ਵਾਹ,
ਇਹਨੂੰ ਦੇਖ ਇਹਨਾਂ ਨੂੰ ਦੇਖਦੇ ਹੋਏ ਕਬੂਤਰ ਬਾਈ ਕਰਨੀ ਸਿੱਖੀ, ਉਹਨਾਂ ਨੂੰ ਦੇਖ ਕੇ ਪੱਟ ਕੇ ਬਣਾਉਣਾ ਸਿੱਖ ਰਹੇ ਹਾਂ, ਸਿੱਖ ਰਹੇ ਹਾਂ, ਸਿੱਖੇ ਨਹੀਂ, ਇਹਨਾਂ ਨੂੰ ਦੇਖ ਦੇਖ ਕੇ।
ਵਾਹ ਜੀ ਵਾਹ,
ਹਾਂ,
ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ ਵੀ ਐਸੀ ਕੋਈ ਚੀਜ਼ ਨਹੀਂ ਵੀ ਹਾਂ ਜਿਹੜੀ ਨਾ ਬਣੀ ਹੋਵੇ।
ਤੀਰਾ ਦਿੱਲੀ ਵਾਲਿਆਂ ਵਾਂਗੂ, ਦਿੱਲੀ ਵਾਲਿਆਂ ਵਾਂਗੂ ਪਟਾ, ਪਹਿਲਾ ਪਹਿਰਾ, ਪਹਿਲਾ, ਦੂਜਾ ਤੀਰਾ, ਤੀਰਾ, ਚੌਰਾ, ਇਹ ਪੰਜ, ਇਹਨੂੰ ਪੰਜ ਗੁਣਾ ਬਣ ਗਿਆ। ਦਿੱਲੀ ਵਾਲੇ ਤੀਰੇ ਕਬੂਤਰ ਬਹੁਤ ਵਧੀਆ ਬਣਦੇ ਜੀ, ਪੰਜ ਜਗ੍ਹਾ ਬਣਿਆ ਹੋਇਆ। ਪਟਾ, ਤਿੰਨ ਪਰੀਆਂ, ਫਿਰ ਗੰਢੇ, ਫਿਰ ਲੰਗੋਟ, ਪੰਜ ਜਗ੍ਹਾ।
ਵਾਹ ਜੀ ਵਾਹ, ਵਾਹ ਜੀ ਵਾਹ।
ਚੈੱਕ ਕਰ ਕਬੂਤਰ।
ਆਹ ਚੈੱਕ ਕਰ ਸਕਦੇ ਹੋ ਤੁਸੀਂ, ਸਾਡੇ ਉਸਤਾਦ ਜੀ ਦੇ ਹੱਥ 'ਚ ਹੈ।
ਆ ਲਓ, ਇੱਕ, ਦੋ, ਤਿੰਨ, ਚਾਰ, ਪੰਜ।
ਓਏ ਹੋਏ ਹੋਏ,
ਛੋੜਦਾ ਨਹੀਂ,
ਵਾਹ ਜੀ ਵਾਹ, ਵਾਹ। ਉਸਤਾਦ ਜੀ ਐਂ ਫੜ ਕੇ ਰੱਖੋ।
ਪੰਜ ਜਗ੍ਹਾ ਬਣਿਆ ਕਬੂਤਰ ਦਾ ਮੇਰੇ।
ਬਾਕੀ ਉਸਤਾਦ ਜੀ ਬਹੁਤ ਤਾਰੀਫਯੋਗ ਹੈ ਜੀ।
ਬਾਬਰੇ ਉਜਾਲ ਪਟੈਣ, ਬਾਬਰ ਪਾਨ ਪਾਨ ਪਰੀਆਂ ਚੂੜੀਆਂ ਪਰੀਆਂ ਗੰਢੇ ਬਣੇ ਹੋਏ, ਪਟਾ ਅੱਖ ਦੂਜੇ ਪਾਸੇ ਬਰੀਕ ਗੰਢੇ ਚੂੜੀਆਂ ਪਰੀਆਂ ਅੰਦਰਲੇ ਪਰ ਬਣੇ।
ਵਾਹ ਜੀ ਵਾਹ,
ਲਓ ਜੀ,
ਬਿਲਕੁਲ ਪਟਾ ਜਿਹਨੂੰ ਕਹਿੰਦੇ ਨੇ ਜੀ, ਪੂਰਾ ਸਾਫ ਪਟਾ ਜੀ।
ਪੰਜ ਬਰੀਕ ਪਟੇ ਦਾ। ਆ ਲਓ ਜੀ, ਲਾਜਵਾਬ ਕਬੂਤਰ।
ਹਟ ਜੀ।
ਉਰੀ ਉਰੇ ਉਹ ਥੋੜੇ ਥੋੜੇ ਕਬੂਤਰ ਆਪਾਂ ਵੀ ਉਰੀ ਕਰ ਰਹੇ ਹਾਂ। ਅੱਖ ਪੜੇ ਦਾ ਸ਼ੌਂਕ ਕਰ ਪਹਿਲਾਂ, ਪੜਾ ਦੇਖ, ਚੈੱਕ ਕਰਾਓ ਜੀ ਪੂਰਾ ਲੋਕਾਂ ਨੂੰ। ਪੜਾ ਕਦੋਂ ਘੜਿਆ ਵਧਿਆ ਪੂਰਾ ਮਿਨਮਾ ਬਰੀਕ ਪੜਾ ਜਿਹਨੂੰ ਪਟਾ ਹੈ।
ਵਾਹ ਜੀ ਵਾਹ,
ਇਹ ਲਓ ਵੀ ਸਿਰ 'ਚ ਕੋਈ ਬਾਗ ਸਫੈਦ ਨਹੀਂ।
ਸਿਰ 'ਚ ਅੱਗੇ ਪਿੱਛੇ ਕੋਈ ਉੱਪਰ ਚੜਿਆ ਵਧਿਆ ਘਟਿਆ ਕਿਸੇ ਪਾਸੇ ਨਹੀਂ। ਰੱਬ ਜਾਨਵਰ ਤੇ ਪੂਰਾ ਮਿਹਰਬਾਨ ਹੈ, ਕੁਦਰਤ ਦਾ ਬਣਿਆ। ਆ ਲਓ ਚੈੱਕ ਕਰੋ, ਇੰਨਾ ਸਫਾਈ ਨਾਲ ਕਬੂਤਰ
ਵਾਹ ਜੀ ਵਾਹ। ਉਸਤਾਦ ਜੀ, ਇਹ ਕਬੂਤਰ ਨੂੰ ਤੁਹਾਨੂੰ ਬਣਾਉਣ ਨੂੰ ਕਿੰਨਾ ਕੁ ਟਾਈਮ ਲੱਗਿਆ ਜੀ? ਇਹ ਤੁਹਾਡੇ ਆਪਣੇ ਹੱਥਾਂ ਨਾਲ ਬਣਿਆ ਪਈ ਇਹ?
ਨਹੀਂ, ਆਪਣਾ ਘਰ ਦੀ ਨਸਲ ਹੈ, ਆਪਣਾ ਹੀ ਬਣਾਇਆ ਹੋਇਆ ਤੇ ਤਕਰੀਬਨ ਅੱਠ ਨੌ ਮਹੀਨੇ ਤੋਂ ਲੱਗ ਗਏ।
ਅੱਠ ਨੌ ਮਹੀਨਿਆਂ 'ਚ ਉਸਤਾਦ ਜੀ ਨੇ ਇਹ ਖੂਬਸੂਰਤ ਇੱਕ ਤਸਵੀਰ ਤਿਆਰ ਕਰੀ ਆ।
ਹੂੰ ਮੈਂ
ਵਾਹ ਜੀ ਵਾਹ। ਲੋ ਜੀ ਦੋਸਤੋ, ਤੁਹਾਨੂੰ ਸ਼ੌਕ ਕਰਾ ਰਹੇ ਆ, ਨੀਲਾ ਪਟੈਂਟ ਕਬੂਤਰ ਹੈ ਇਹ। ਦੇਖ ਸਕਦੇ ਹੋ ਤੁਸੀਂ ਕਿਸ ਖੂਬਸੂਰਤੀ ਨਾਲ ਇੱਕ ਕਲਾਕਾਰ ਨੇ ਇਹਨੂੰ ਬਣਾਇਆ ਹੋਇਆ। ਇਹ ਠਕੂਰ Shakur tekedar ji ਨੇ ਆਪਣੇ ਮਲੇਰਕੋਟਲੇ ਦੇ, ਉਹਨਾਂ ਦਾ ਘਰ ਦਾ ਕਬੂਤਰ ਹੈ ਇਹ,
ਘਰ ਦਾ ਪੱਠਾ।
ਘਰ ਦਾ ਪੱਠਾ, ਘਰ ਦੀ ਨਸਲ ਹੈ। ਦੇਖ ਸਕਦੇ ਹੋ ਤੁਸੀਂ ਕਿਆ ਖੂਬਸੂਰਤੀ ਹੈ ਇਹਦੇ 'ਚ। ਕੁਦਰਤ ਵੱਲੋਂ ਇਹਨੂੰ ਐਸਾ ਨਿਖਾਰ ਦਿੱਤਾ ਗਿਆ ਵੀ ਕੋਈ ਤੋੜ ਨਹੀਂ ਇਹਦਾ।
ਸਾਦੇ ਕਾਲੇ ਨੇ ਪਟੈਂਟਾਂ ਦੇ ਬੋਦੀ ਆ ਨਾਰਾ ਰੰਗ ਹੀ ਇੰਨਾ ਤਰ ਇੰਨਾ ਤਰ ਰੰਗ ਬਹੁਤ ਘੱਟ ਦੇਖਣ ਨੂੰ ਮਿਲਦਾ।
ਜੀ ਬਿਲਕੁਲ ਜੀ ਬਿਲਕੁਲ। ਦੇਖ ਸਕਦੇ ਹੋ ਦੋਸਤੋ ਤੁਸੀਂ ਵੀ ਜਿਹੜਾ ਸਿਰ ਤੇ ਰੰਗ ਹੈ ਉਹੀ ਪੂੰਛ ਤੇ ਹੈ, ਲੱਤਾਂ ਸਿਰ ਵੀ ਇੱਕ ਰੰਗ ਦਾ ਰੰਗਦਾਰ ਜਿਹੜਾ ਕਬੂਤਰ ਹੈ ਜਾਂ ਪਟੈਂਟ ਵੀ ਬਹੁਤ ਰੇਅਰ ਹੈ ਉਹ।
ਇਹ
ਤੁਸੀਂ ਦੇਖ ਸਕਦੇ ਹੋ ਵੀ ਪੂਰਾ ਜੈਡ ਬਲੈਕ ਹੈ ਇਹ। ਇਹਦੇ ਨਾਲ ਉਸਤਾਦ ਜੀ ਤੁਸੀਂ ਮਦੀਨ ਕਿਹੜੀ ਲਾਈ ਪਈ ਹੈ ਜੀ?
ਬਸ ਫਿਰ ਦੇਖੋ ਇਹਦੀ ਅੱਖ ਦੇਖੋ ਔਰ ਸਾਈਜ਼ ਦੇਖੋ ਕਿੰਨਾ ਕੁ ਹੈ।
ਚਿੱਟੀ ਪਟੈਂਟਾਂ ਦੀ ਬੋਦੀ ਵਾਲਾ
ਵਾਹ ਜੀ ਵਾਹ।
ਪਟੈਂਟ ਦਾ ਅੱਖ।
ਇਹ ਕਬੂਤਰੀ ਆ ਦੋਸਤੋ, ਇਹਦੇ ਨਾਲ ਕਬੂਤਰੀ ਦੀ ਅੱਖ ਤੇ ਅੱਖ ਦੀ ਕੁਆਲਿਟੀ ਤੇ ਸਾਈਜ਼ ਤੁਸੀਂ ਦੇਖ ਕੇ ਹੀ ਅੰਦਾਜ਼ਾ ਲਾ ਲਿਆ ਵੀ ਕਿਆ ਚੀਜ਼ ਹੈ ਇਹਦੇ 'ਚ। ਵਾਹ ਜੀ ਵਾਹ। ਉਸਤਾਦ ਜੀ, ਪੱਠੇ ਪੁੱਠੇ ਕੈਸੇ ਕੱਢ ਰਿਹਾ ਇਹ ਜੋੜੇ?
ਕਾਲੇ ਅੱਛਾ ਵੀ ਢਿੱਲਾ
ਛੱਡ ਦੋ ਜੀ, ਛੱਡ ਦੋ। ਕੈਸੇ ਪ- ਪੱਠੇ ਕੱਢ ਰਹੇ ਜੀ ਇਹ?
ਕਾਲੇ ਪਟੈਂਟ ਵਿੱਚ ਵੀ ਕੋਈ ਕੋਈ ਕਾਸਨੀ ਪਟੈਂਟ ਖੜਾ ਹੁੰਦਾ, ਨਹੀਂ ਕਾਲੇ ਪਟੈਂਟ ਬੜਾ ਸ਼ਾਨਦਾਰ ਜੋੜਾ, ਬਹੁਤ ਵਧੀਆ।
ਵਾਹ ਜੀ ਵਾਹ, ਵਾਹ ਵਾਹ। ਅੱਛਾ, ਇਹ ਜਿਹੜਾ ਤੁਸੀਂ ਦਿਖਾਇਆ ਸੀ ਉਹ ਪੱਠਾ ਇਹਨਾਂ ਦਾ ਹੀ ਹੈ ਜੀ?
ਇਹਨਾਂ ਦਾ ਹੀ ਆ। ਆ ਬੈਠਾ ਕਾਲਾ ਪਟੈਂਟ।
ਆ ਆ ਦੇਖ ਸਕਦੇ ਹੋ ਦੋਸਤੋ ਤੁਸੀਂ, ਆ ਕਾਲਾ ਪਟੈਂਟ ਹੈ ਬੋਦੀਦਾਰ, ਇਹ ਸਾਦਿਆਂ ਜੋੜਾ ਦਾ ਪੱਠਾ ਇਹ। ਵਾਹ ਜੀ ਵਾਹ। ਉਸਤਾਦ ਜੀ ਕਰਨਗੇ ਇਹਦੇ ਤੇ ਵੀ ਕਾਰਾਗਰੀ, ਦਿਖਾਣਗੇ ਤੁਹਾਨੂੰ ਕੀ ਚੀਜ਼ ਬਣਦੀ ਹੈ ਇਹ। ਵਾਹ ਜੀ ਵਾਹ।
ਆਹ ਵੀ ਸਾਡੇ ਨਾਲ ਜੋੜਾ ਕਾਸਨੀਆਂ ਦਾ ਕਾਲਾ।
ਆਹ ਦੇਖੋ ਦੋਸਤੋ, ਪਟੈਂਟ ਆਪਾਂ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਦੇਖ ਰਹੇ ਹਾਂ।
ਇਹਦੀ ਅੱਖ ਦੇਖ ਨਾਲ ਰੰਗ
ਇਹ ਪਟੈਂਟ 'ਚ ਮੈਨੇ ਜਿਹੜੀ ਉਸਤਾਦ ਜੀ 'ਚ ਖਾਸੀਅਤ ਦੇਖੀ, ਪਹਿਲੀ ਗੱਲ ਤਾਂ ਇਹਨਾਂ ਦੀ ਅੱਖ ਜਿਹੜੀ ਦੇਖੋ ਜੀ ਰੁਪਈਏ ਵਰਗੀ ਚੌੜੀ, ਤੇ ਸਿਰ ਤੋਂ ਲੈ ਕੇ ਪੈਰ ਤੱਕ ਇਹਨਾਂ ਦਾ ਇੱਕ ਰੰਗ ਹੈ। ਪਟਾ ਬਿਲਕੁਲ ਜਿਹਨੂੰ ਕਹਿੰਦੇ ਨੇ ਵੀ ਦੋ ਇੰਚ ਦਾ, ਦੋ ਉਂਗਲਾਂ ਲਾ ਲਓ ਵੈਸਾ ਪਟਾ। ਬਣਨ 'ਚ ਇਹ ਕਬੂਤਰ ਦੀ ਕੋਈ ਕਮੀ ਨਹੀਂ, ਹਲੇ ਵੀ ਕਾਰਾਗਰੀ ਚੱਲ ਰਹੀ ਹੈ ਵੀ ਪਾਣ ਬਣਾਏ ਜਾ ਰਹੇ ਨੇ, ਥੱਲੇ ਵਾਲੀ ਬਗਲਾਂ, ਗੰਡੇ, ਲੰਗੋਟ ਇਹ ਬਣਿਆ ਹੋਇਆ ਇੱਕ ਰੰਗ ਦਾ ਹੀ। ਦੇਖ ਸਕਦੇ ਹੋ ਕਿ ਇਹ ਚੀਜ਼ ਕੁਆਲਿਟੀ ਲੋਕਾਂ ਦੇ ਬਹੁਤ ਘੱਟ ਪਟੈਂਟਾਂ 'ਚ ਇਹ ਪਟੈਂਟ ਦੇਖੇ ਨੇ, ਸਿਰ ਤੋਂ ਹੋਰ ਥੱਲੋਂ ਹੋਰ, ਪਰ ਇਹ ਜਿਹੜੀ ਚੀਜ਼ ਹੈ ਬਹੁਤ ਰੇਅਰ ਹੈ। ਇਹ ਕਾਸ਼ਨੀ ਪਟੈਂਟ ਹੈ ਜੀ, ਦੇਖੋ ਕਰੋ ਸ਼ੌਂਕ ਜੀ।
ਇਹਦਾ ਨਾਮ ਮਦੀਨਾ ਹੈ, ਇਹਦੇ ਨਾਲ ਦੀ ਮਦੀਨ
ਉਹਦੇ ਨਾਲ ਦੀ
ਇਹ ਉਸਤਾਦ ਜੀ ਦੀ ਬੇਹੱਦ ਜਿਹੜੀਆਂ ਕੁਆਲਿਟੀ ਦੀਆਂ ਜਿਹੜੀਆਂ ਕਲੈਕਸ਼ਨ ਨੇ ਉਹਨਾਂ ਚੋਂ ਨਹੀਂ, ਇਹ ਬਹੁਤ ਰੇਅਰ ਦੇਖਣ ਨੂੰ ਮਿਲਦੇ ਨੇ ਆਪਣੇ ਪੰਜਾਬ 'ਚ ਹੀ। ਇਹ ਸ਼ੌਂਕ ਹੈ ਜੀ ਜਿਹੜਾ ਵੀ ਇੰਨਾ ਮਿਹਨਤ ਨਾਲ ਰੱਖਿਆ ਜਾਂਦਾ, ਬਹੁਤ ਵਧੀਆ ਜਿਹਨੂੰ ਕਹਿੰਦੇ ਨੇ ਵੀ ਕਲੈਕਸ਼ਨਾਂ ਚੋਂ ਕਲੈਕਸ਼ਨ ਹੈ ਇਹ। ਉਹੀ ਸੇਮ ਹੀ ਬਿਲਕੁਲ ਸਾਫ ਪਟਾ, ਮੋਢੇ ਬਣੇ ਹੋਏ ਨੇ, ਉੱਪਰਲੀ ਧਾਰੀਆਂ ਤੇ ਸਭ ਤੋਂ ਥੱਲੇ ਵਾਲੇ ਬਗਲਾਂ।
ਮਦੀਨ
ਆ ਕਰੋ ਜੀ ਸ਼ੌਂਕ ਉਸਤਾਦ ਜੀ ਦੇ ਕਾਸ਼ਨੀ ਪਟੈਂਟਾਂ ਦਾ ਜੋੜਾ ਇਹ ਇੱਕ ਹੋਰ।
ਤੇ ਆਹ ਨਰ ਹੈ, ਆਹ ਮਦੀਨ ਹੈ। ਆਹ ਨਰ ਮੋਢਿਆਂ ਤੋਂ ਬਣ ਰਿਹਾ, ਪੁੱਠਾ ਬਣਾਉਂਦੇ ਨੇ ਇਹਨੂੰ, ਪੁੱਠਾ ਕਹਿੰਦੇ ਇੱਥੋਂ ਇਹ ਬਣਿਆ, ਦੁੰਮ ਬਣ ਗਈ।
ਉਸਤਾਦ ਜੀ ਤੁਹਾਡਾ ਹਰੇਕ ਪਟੈਂਟ ਬਣਿਆ ਹੋਇਆ, ਇਹ ਖਾਸੀਅਤ ਹੀ ਹੈ ਜੀ।
ਬਣਾਉਣ ਦੇ ਬਣਾਉਣ ਬਿਨਾਂ ਯਾਰ ਸ਼ੌਕ ਨਹੀਂ ਪੂਰਾ ਹੁੰਦਾ। ਮੈਨੂੰ ਤਾਂ ਇਹ ਹੈ ਵੀ ਕੁੱਤਾ ਹੋਵੇ ਉਹ ਵੀ।
ਕਰ ਲਾ ਆਹੀ
ਆ ਬੜਾ ਕਬੂਤਰ ਲਗਾਉਣਾ,
ਕਿਹੜੇ ਵਾਲਾ ਜੀ?
ਉਹ ਬੜਾ ਹੈ।
ਨਾ ਨਾ, ਉਹ ਵੀਡੀਓ ਬਣਾਉਂਦਾ।
ਅੱਛਾ ਉੱਪਰ ਲੈ ਪੀਣਾ ਨਹੀਂ ਤੈਂ ਪੀ ਲਿਆ ਬਈ।
ਹਾਂ ਜੀ ਹਾਂ ਜੀ। ਵਾਹ ਜੀ ਵਾਹ, ਦੇਖ ਸਕਦੇ ਹੋ ਤੁਸੀਂ।
ਪਾਉ ਵਾਲਾ ਮਾਰ ਲਓ।
ਇੱਥੇ ਬੈਠੇ ਆ, ਬਣਾਉਂਦੇ ਫਿਰ ਆ ਦੇਖੋ।
ਕੱਢਤਾ ਬੜਾ।
ਆ ਲੈ ਲਈ।
ਬਾਕੀ ਤਾਂ ਮੈਂ ਮੈਨੂੰ ਜ਼ਿਆਦਾ ਤੇ ਕਬੂਤਰ ਨੈਟ ਨੁੱਟ ਤੇ ਪਾਲਦਾ ਤਾ ਤੇ ਅਠਾਈ ਅਠਾਈ ਸੌ, ਤਿੰਨ ਹਜ਼ਾਰ, ਸਾਲ ਡੇਢ ਸਾਲ ਹੋ ਗਏ ਜਦ ਮੁੰਡੇ ਲੈ ਗਏ ਤੇ ਪੰਜ ਹਜ਼ਾਰ ਨੂੰ ਵੀ ਲੈ ਗਏ ਤੇ ਅੱਠ ਕਬੂਤਰ, ਨੌ ਕਬੂਤਰ ਪੰਤਾਲੀ ਹਜ਼ਾਰ ਦੇ। ਇਹ ਤਾਂ ਜਾਨਵਰ ਜਾਨਵਰ ਤੇ ਹੁੰਦਾ ਨਹੀਂ। ਹੁਣ ਇਹ ਹੈ ਵੀ ਇਹਨਾਂ ਚੋਂ ਆਹ ਕਬੂਤਰੀ ਬਹੁਤ ਲਾਜਵਾਬ ਹੈ, ਆਕਾਸ਼ ਨਹੀਂ ਹੈ ਜੀ। ਉਹ ਨਰ ਬਣਿਆ ਹੋਇਆ ਦੇਖ, ਇਹ ਵੀ ਲੰਗੋਟ ਬਣ ਜੂ ਹੁਣ। ਇਹਦੀ ਛਾਤੀ ਦੇਖ ਕਿੱਡੀ ਚੌੜੀ ਆ ਉਹ ਕਬੂਤਰ ਦੀ। ਦੇਖ।